ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ।
ਅੱਜ ਅਸੀਂ ਪਹੁੰਚੇ ਫਿਰੋਜ਼ਪੁਰ। ਇੱਥੇ ਨੌਜਵਾਨ ਜਿੰਨੇ ਵੀ ਸਾਡੇ ਇਸ ਇਲਾਕੇ ਦੇ ਵੀ ਹੈ, ਦੁਆਬੇ ਦੇ, ਇਹ ਗੱਭਰੂ ਸਾਰੇ ਇਹ ਖਾਲਸਾ ਏਡ ਨਾਲ ਜੁੜੇ ਹੋਏ ਹੈ। ਇਹ ਤਾਂ ਸਾਰਿਆਂ ਨੇ ਰਲ ਮਿਲ ਕੇ ਜਿੱਥੇ ਜਿੱਥੇ ਜ਼ਰੂਰਤ ਹੈ ਹੌਲੀ ਹੌਲੀ ਸਾਰੀਆਂ ਪੂਰੀਆਂ ਕਰ ਰਹੇ ਹੈ।
ਵਿਣ ਕੰਨਾਂ ਸੁਣਨਾ।
ਤੇ ਬਾਹਲਾ ਬਾਹਲਾ ਧੰਨਵਾਦ ਮਹਾਰਾਜ।
ਫਿਰ ਇਹ ਗਏ ਤੇ ਆਂਦੇ ਵੀ ਇਹ ਕੀ ਗੱਲ ਹੋਈ ਆ। ਮੈਂ ਕਿਹਾ ਇਸ ਤਰ੍ਹਾਂ ਮੱਝ ਵੀ ਮੁੱਕ ਗਈ, ਸਾਨੂੰ 3 ਮਹੀਨੇ ਹੋ ਗਏ, ਅਸੀਂ ਸੁੱਕੇ ਦੁੱਧ ਦੀ ਚਾਹ ਬਣਾ ਕੇ ਪੀਂਦੇ ਆ। ਮੈਂ ਇਹਨਾਂ ਦਾ ਪੁੱਤ ਬਹੁਤ ਬਹੁਤ ਧੰਨਵਾਦ ਕਰਦੀ ਆ ਖਾਲਸਾ ਏਡ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਸਾਡੀ ਗਈ ਹੋਈ ਮੱਝ ਵਾਪਸ ਸਾਡੇ ਘਰੇ ਆ ਗਈ।
ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੇ ਤਉ ਖਸਮੈ ਮਿਲਣਾ।
ਬਹੁਤ ਚੜ੍ਹਦੀ ਕਲਾ ਚ ਨੇ, ਗੁਰੂ ਦੇ ਭਾਣੇ ਚ ਨੇ। ਹਾਂਜੀ, ਬਸ ਚੜ੍ਹਦੀ ਕਲਾ 'ਚ।
ਤਉ ਖਸਮੈ ਮਿਲਣਾ।
ਦੋਨਾਂ ਕਿਡਨੀਆਂ ਮੇਰੀਆਂ ਜਿਹੜੀਆਂ ਡੈੱਡ ਹੋ ਚੁੱਕੀਆਂ, ਮੇਰਾ ਡਾਇਲਸਿਸ ਹੋ ਰਿਹਾ ਵਾ। ਮੈਂ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਵਾਂ, ਅਸੀਂ ਦੋਵੇਂ ਜੀ ਰਹਿ ਰਹੇ ਆ। ਸਾਡਾ ਮਕਾਨ ਵੀ ਹੜ੍ਹਾਂ ਕਰਕੇ ਜਿਹੜਾ ਉਹ ਗਿਰ ਗਿਆ ਵਾ।